ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨ ਸੂਝੈ ਦੂਜੀ ਠਾਹਰ, ਹਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖੈ ਛੂਟਹਿ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੁ ਇਹ ਬਾਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਤਸੰਗ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਆਪ katha vichar ਸਰਵਣ ਕਰ ਰਹੇ ਹੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣੇ ਮੁਖਾਰਬਿੰਦ ਚੋਂ ਉਚਾਰਨ ਕੀਤੀ। ਇਹ ਬਾਣੀ ਦੀ katha vichar ਆਪ ਜੀ ਨੇ 22ਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਤੱਕ ਸਰਵਣ ਕੀਤੀ ਆ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ, ਦੋਨੋਂ ਹੱਥ ਜੋੜ ਕੇ, ਬੜੇ ਹੀ ਅਦਬ ਸਤਿਕਾਰ ਦੇ ਨਾਲ ਸੀਸ ਨੂੰ ਝੁਕਾ ਕੇ, ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 22ਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਕੀ ਸਾਨੂੰ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਲਤ ਪਲਤ ਦੋਇ ਲੇਹੁ ਸਵਾਰ, RAM ਨਾਮ ਅੰਤਰ ਉਰ ਧਾਰ। ਹਲਤ ਪਲਤ ਦੋਇ ਲੇਹੁ ਸਵਾਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਹਲਤ ਪਲਤ ਭਾਵ ਕਿ ਲੋਕ ਪਰਲੋਕ ਦੋਏ, ਇਹ ਦੋਵੇਂ ਹੀ ਮਹਾਰਾਜ ਕਹਿੰਦੇ ਨੇ ਕਿ ਸਵਾਰ ਲਵੋ ਤੇ ਸਵਾਰਨਾ ਕਰੋ, ਕਿਉਂਕਿ ਇਹ ਜ਼ਰੂਰੀ ਨੇ।
ਕਿਉਂਕਿ ਪਰਲੋਕ ਦਾ ਜਿਹੜਾ ਰਸਤਾ ਆ, ਉਸ ਨੂੰ ਵੀ ਸਾਫ਼ ਕਰਨ ਦੇ ਸਾਨੂੰ ਯਤਨ ਕਰਨੇ ਚਾਹੀਦੇ। ਜਿਵੇਂ ਅਸੀਂ ਇੱਥੇ ਲੋਕ ਦੇ ਵਿੱਚ ਸੁੱਖ ਪ੍ਰਾਪਤ ਕਰਨ ਦੇ ਕਿੰਨੇ ਯਤਨ ਕਰਦੇ ਹਾਂ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਪਰਲੋਕ ਦਾ ਵੀ ਰਸਤਾ ਸਾਫ਼ ਕਰਨ ਲਈ ਯਤਨ ਕਰਨੇ ਚਾਹੀਦੇ ਨੇ। ਉਹ ਕਿਵੇਂ ਹੋਵੇਗਾ?
RAM ਨਾਮ ਅੰਤਰ ਉਰ ਧਾਰ।
ਉਰ ਦਾ ਅਰਥ ਹੈ ਹਿਰਦਾ। ਉਸ ਪਰਮੇਸ਼ਰ ਅਕਾਲ ਪੁਰਖ ਦੇ RAM ਨਾਮ ਨੂੰ ਅੰਤਰ, ਆਪਣੇ ਅੰਦਰ ਹਿਰਦੇ ਦੇ ਵਿੱਚ ਕਹਿੰਦੇ ਧਾਰਨਾ ਕਰੋ। ਫਿਰ ਜਿੱਥੇ ਅਸੀਂ ਇਹ ਦੁਨਿਆਵੀ ਤੌਰ ਤੇ ਅਸੀਂ ਸੁੱਖਾਂ ਦੀ ਭਾਲ ਵਿੱਚ ਕਿੰਨੇ ਯਤਨ ਕਰਦੇ ਹਾਂ, ਮਹਾਰਾਜ ਕਹਿੰਦੇ ਪਰਲੋਕ ਦਾ ਰਸਤਾ ਵੀ ਸਾਫ਼ ਕਰਨ ਲਈ, ਉੱਥੇ ਸੁੱਖ ਪ੍ਰਾਪਤ ਕਰਨ ਵਾਸਤੇ ਵੀ RAM ਨਾਮ ਅੰਤਰ ਉਰ ਧਾਰ, ਪਰਮੇਸ਼ਰ ਅਕਾਲ ਪੁਰਖ ਦੇ RAM ਨਾਮ ਨੂੰ ਆਪਣੇ ਹਿਰਦੇ 'ਚ ਧਾਰਨਾ ਕਰ, ਕਿਉਂਕਿ ਮਹਾਰਾਜ ਨੇ ਸਾਨੂੰ ਜਿਹੜੀ ਸਵਾਸਾਂ ਦੀ ਪੂੰਜੀ ਦਿੱਤੀ ਆ, ਉਹਦੇ ਵਿੱਚੋਂ ਵੀ ਅਸੀਂ 2.5 ਘੰਟੇ ਜਿਹੜਾ ਦਸਵੰਧ ਮਹਾਰਾਜ ਨੂੰ ਨਾਮ ਉਸ ਨੂੰ ਯਾਦ ਕਰਨ ਦਾ ਦੇਣਾ ਹੈ। ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਜਿਨ੍ਹਾਂ ਨੇ ਤੇਰਾ ਸਰੀਰ ਪਰਮੇਸ਼ਰ ਅਕਾਲ ਪੁਰਖ ਨੇ ਘੜਿਆ, ਬਣਾਇਆ, ਸਾਜਿਆ, ਸਵਾਰਿਆ, ਤੈਨੂੰ ਭੇਜਿਆ, ਸਰੀਰਾ ਮੇਰਿਆ ਇਸ ਜਗ ਮਹਿ ਆਇ ਕੇ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਜਿਹਨੇ ਪਰਮੇਸ਼ਰ ਅਕਾਲ ਪੁਰਖ ਨੇ ਤੇਰਾ ਰਚਨਾ ਰਚਿਆ, ਸੋ ਉਸ ਨੂੰ ਜੇ ਮਨ 'ਚ ਨਾ ਵਸਾਉਣਾ ਕੀਤਾ, ਮਹਾਰਾਜ ਕਹਿੰਦੇ ਨੇ ਫਿਰ ਦੁਨਿਆਵੀ ਤੌਰ ਤੇ ਜਿਹੜੇ ਸੁੱਖਾਂ ਦੇ ਯਤਨ ਕੀਤੇ ਸੀ ਲੋਕ ਦੇ ਵਿੱਚ, ਤੇ ਫਿਰ ਉਹ ਤੇ ਇੱਥੇ ਹੀ ਰਹਿ ਗਏ, ਪਰ ਪਰਲੋਕ ਦਾ ਰਸਤਾ ਜੇ ਅਸੀਂ ਨਾ ਸਾਫ਼ ਕੀਤਾ, ਫਿਰ ਕਹਿੰਦੇ ਅੱਗੇ ਜਿਹੜੀਆਂ ਬੈਤਰਨੀ ਨਦੀ, ਖੂਨ ਪਾਕ ਦੀਆਂ ਨਦੀਆਂ ਆਉਣੀਆਂ ਨੇ, ਜਿਹਦੇ ਵਿੱਚ ਜਮਦੂਤਾਂ ਨੇ ਗੋਤੇ ਦੇਣੇ ਨੇ, ਉਹ ਬਹੁਤ ਔਖੇ ਸਮੇਂ ਨੇ। ਇਸ ਕਰਕੇ ਮਹਾਰਾਜ ਕਹਿੰਦੇ ਇਹ ਹਲਤ ਪਲਤ ਦੋਏ ਲੇਹੁ ਸਵਾਰ, ਇਹ ਦੋਨੋਂ ਰਸਤੇ ਨੂੰ ਮਹਾਰਾਜ ਕਹਿੰਦੇ ਨੇ ਸਵਾਰ ਲਓ, ਇਹਨਾਂ ਨੂੰ ਸਵਾਰਨਾ ਕਰੋ। ਕਿਵੇਂ ਸਵਰਨਗੇ? RAM ਨਾਮ ਅੰਤਰ ਉਰ ਧਾਰ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ RAM ਨਾਮ ਨੂੰ ਆਪਣੇ ਹਿਰਦੇ 'ਚ ਧਾਰਨਾ ਕਰੋ।
ਪੂਰੇ ਗੁਰ ਕੀ ਪੂਰੀ ਦਿਖਿਆ,
ਪੂਰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਉਪਦੇਸ਼ ਰੂਪੀ ਪੂਰੀ ਦੀਖਿਆ ਦਾ ਭਾਵ ਕਿ ਸਿੱਖਿਆ ਹੈ। ਜਿਸ ਮਨ ਬਸੈ ਤਿਸ ਸਾਚ ਪਰਖਿਆ, ਜਿਸ ਦੇ ਹਿਰਦੇ ਵਿੱਚ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਆਪ ਵਸ ਜਾਵੇ, ਜਿਸ ਦੇ ਵਿੱਚ ਉਹ ਜਿਹੜੀ ਦੀਖਿਆ ਸਿੱਖਿਆ ਆ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਵਸੀ ਹੈ, ਮਹਾਰਾਜ ਕਹਿੰਦੇ ਉਸ ਨੇ ਸੱਚ ਸਰੂਪ ਨੂੰ ਪ੍ਰੀਖਿਆ ਭਾਵ ਕਿ ਪਰਖ ਲਿਆ ਹੈ।
ਮਨ ਤਨ ਨਾਮ ਜਪਹੁ ਲਿਵ ਲਾਏ,
ਮਨ ਕਰਕੇ ਮਹਾਰਾਜ ਕਹਿੰਦੇ ਨੇ ਤਨ ਕਰਕੇ ਪਰਮੇਸ਼ਰ ਅਕਾਲ ਪੁਰਖ, ਮਨ ਕਰਕੇ ਸਿਮਰਨਾ ਕਰੋ, ਤਨ ਕਰਕੇ ਸੇਵਾ ਦੇ ਨਾਲ ਸੇਵਾ ਕਰਦੇ ਕਰਦੇ ਵੀ ਜਪਣਾ ਕਰੋ। ਲਿਵ ਲਾਏ, ਲਿਵ ਲਾ ਕੇ,
ਜਦੋਂ ਵੀ ਕਰਨੀ ਸੇਵਾ ਕਰਨੀ ਆ, ਲਿਵ ਲਾ ਕੇ ਕਰਨੀ ਆ। ਜਦੋਂ ਵੀ ਨਾਮ ਨੂੰ ਜਪਣਾ, ਜੇ ਗੁਰਬਾਣੀ ਪੜ੍ਹਨੀ ਆ, ਮਹਾਰਾਜ ਕਹਿੰਦੇ ਜੇ ਸਰਵਣ ਕਰਨੀ ਆ, ਲਿਵ ਲਾਉਣੀ ਆ ਪਰਮੇਸ਼ਰ ਅਕਾਲ ਪੁਰਖ ਦੇ ਨਾਲ। ਲਿਵ ਦਾ ਅਰਥ ਭਾਵ ਕਿ ਪ੍ਰੇਮ ਦੇ ਨਾਲ ਇਕਾਗਰ ਚਿੱਤ ਹੋ ਕੇ ਲਿਵ ਲਾ ਕੇ ਨਾਮ ਨੂੰ ਜਪਣਾ ਆ, ਸੇਵਾ ਕਰਨੀ ਆ। ਫਿਰ ਕੀ ਹੋਵੇਗਾ? ਦੁੱਖ ਦਰਦ ਮਨ ਤੇ ਭਉ ਜਾਏ। ਜਿਹੜੇ ਦੁੱਖ ਨੇ ਸਾਡੇ ਉੱਪਰ, ਮਨ ਨੂੰ ਬਹੁਤ ਦੁੱਖ ਨੇ, ਚਿੰਤਾ ਦਾ ਰੋਗ ਆ, ਹੋਰ ਕਈ ਰੋਗ ਨੇ। ਮਹਾਰਾਜ ਕਹਿੰਦੇ ਸਾਰੇ ਦੁੱਖ ਦਰਦ ਤਨ ਦੇ ਤੇ ਮਨ ਦੇ ਦੋਨੋਂ ਰਾਤ ਜਿਹੜੇ ਨਾਸ ਹੋ ਜਾਣਗੇ। ਦੁੱਖ ਦਰਦ ਮਨ ਤੇ ਭਉ ਜਾਏ, ਸਾਰੇ ਹੀ ਨਾਸ ਹੋ ਜਾਣਗੇ ਦੁੱਖ ਦਰਦ। ਜੇ ਅਸੀਂ ਲਿਵ ਲਾ ਕੇ ਮਨ ਕਰਕੇ ਤਨ ਕਰਕੇ ਸੇਵਾ ਕਰਕੇ ਪ੍ਰਭੂ ਪਰਮੇਸ਼ਰ ਦਾ ਸਿਮਰਨ ਕਰਾਂਗੇ ਤੇ ਦੁੱਖ ਦੂਰ ਹੋ ਜਾਣਗੇ। ਸੱਚ ਵਪਾਰ ਕਰੋ ਵਾਪਾਰੀ। ਮਹਾਰਾਜ ਕਹਿੰਦੇ ਨੇ ਸੱਚਾ ਵਪਾਰ ਕਰਨਾ ਕਰੋ, ਕਿਉਂਕਿ ਦੁਨਿਆਵੀ ਤੌਰ ਤੇ ਅਸੀਂ ਵਪਾਰੀ ਬੰਦੇ ਦੇਖੇ ਨੇ, ਵਪਾਰ ਕਰਦੇ, ਕੋਈ ਸੌਦਾ ਲੈ ਕੇ ਆਉਂਦੇ ਆ, ਫਿਰ ਅੱਗੇ ਵੇਚਦਾ ਆ, ਫਿਰ ਹੋਰਾਂ ਨੂੰ ਵੇਚਦਾ, ਬੜੇ ਜਾਣਿਆਂ ਨੂੰ, ਹਜ਼ਾਰਾਂ ਹੀ ਬੰਦੇ ਉਸ ਦੀ ਦੁਕਾਨ ਤੋਂ ਸੌਦਾ ਲੈਣ ਆਉਂਦੇ ਨੇ। ਕੋਈ ਵੀ ਵਪਾਰੀ ਆ, ਜਿੰਨੇ ਵੀ ਕਾਰੋਬਾਰ ਨੇ, ਵਪਾਰ ਵਾਸਤੇ ਮਤਲਬ ਵੀ ਕੋਈ ਨਾ ਕੋਈ ਉਹਨਾਂ ਨੂੰ ਲੈਣ ਦੇਣ ਕਰਨਾ ਪੈਂਦਾ, ਪਰ ਹਜ਼ਾਰਾਂ ਬੰਦਿਆਂ ਨਾਲ ਉਹ ਲੈਣ ਦੇਣ ਕਰਦੇ ਨੇ, ਵਪਾਰ ਕਰਦੇ ਨੇ। ਮਹਾਰਾਜ ਕਹਿੰਦੇ ਆਓ ਤੁਹਾਨੂੰ ਸੱਚ ਦਾ ਵਪਾਰ ਸਿਖਾਈਏ ਕਿ ਕਿਵੇਂ ਵਪਾਰ ਕਰਨਾ। ਇੱਕ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਵਪਾਰ ਕਰੀਏ। ਸੱਚ ਵਪਾਰ ਕਰੋ ਵਪਾਰੀ। ਹੇ ਵਪਾਰੀ ਵਣਜ ਕਰਨ ਵਾਲੇ ਜੀਵੋ, ਸੱਚੇ ਨਾਮ ਦਾ ਜਪਣ ਜਪਾਉਣ ਰੂਪ ਵਪਾਰ ਵੀ ਵਣਜ ਕਰੋ। ਭਾਵ ਕਿ ਹੇ ਭਾਈ, ਜੇ ਵਪਾਰ ਸੌਦਾ ਕਰਨਾ ਹੈ ਤਾਂ ਸੱਚੇ ਨਾਮ ਨੂੰ ਵੀ ਖਰੀਦੋ ਅਤੇ ਹੋਰਨਾਂ ਨੂੰ ਵੀ ਸੱਚੇ ਨਾਮ ਦੇ ਵਪਾਰੀ ਬਣਾ ਕੇ ਪਰਮੇਸ਼ਰ ਦਾ ਸਿਮਰਨ ਕਰਨਾ ਤੇ ਕਰਾਉਣਾ ਕਰੋ। ਮਹਾਰਾਜ ਕਹਿੰਦੇ ਜੇ ਆਪ ਜਪੇ ਅਵਰਹਿ ਨਾਮ ਜਪਾਵੇ। ਜਿਹੜਾ ਆਪ ਜਪਦਾ ਹੋਰਾਂ ਨੂੰ ਨਾਮ ਜਪਾਉਂਦਾ ਹੈ, ਫਿਰ ਮਹਾਰਾਜ ਕਹਿੰਦੇ ਉਸ ਦਾ ਵੀ ਭਲਾ ਹੁੰਦਾ ਹੈ। ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਤੇ ਮਹਾਰਾਜ ਕਹਿੰਦੇ ਜੇ ਤੂੰ ਆਪ ਜਪੇਗਾ ਫਿਰ ਹੋਰਾਂ ਨੂੰ ਜਪਾਵੇਂਗਾ, ਮਹਾਰਾਜ ਕਹਿੰਦੇ ਤੇਰੀ ਦਰਗਾਹ ਦੇ ਵਿੱਚ, ਭਾਵ ਕਿ ਤੁਹਾਡੀ ਭਗਤੀ ਰੂਪੀ ਕਰਨੀ ਜਿਹੜੀ ਰੂਪ ਖੇਪ ਪੂੰਜੀ ਦਰਗਾਹ ਦੇ ਵਿੱਚ ਵੀ ਪਰਲੋਕ ਵਿੱਚ ਵੀ ਨਿਭੇਗੀ, ਭਾਵ ਕਿ ਉਤਰੇਗੀ। ਏਕਾ ਟੇਕ ਰਖੋ ਮਨ ਮਾਹੇ। ਇੱਕ ਹਰੀ ਦੇ ਆਪਣੇ ਮਨ ਹਿਰਦੇ ਵਿੱਚ ਟੇਕ ਰੱਖਣਾ ਕਰੋ, ਹਰੀ ਪਰਮੇਸ਼ਰ ਦੀ। ਏਕਾ ਟੇਕ ਰੱਖੋ ਮਨ ਮੇ, ਇੱਕੋ ਪਰਮੇਸ਼ਰ ਅਕਾਲ ਪੁਰਖ ਤੇ ਹੀ ਟੇਕ ਰੱਖਣੀ ਹੈ। ਨਾਨਕ ਬਹੁਰ ਨਾ ਆਵੇ ਜਾਹੇ। ਤੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਫਿਰ ਜਦੋਂ ਇੱਕ ਟੇਕ ਰੱਖਣ ਲੱਗ ਪਏ ਨਾ ਅਸੀਂ, ਫਿਰ ਕਦੇ ਵੀ ਮੁੜ ਕੇ ਜਨਮ ਧਾਰ ਕੇ ਇੱਥੇ ਜਿਹੜਾ ਕਿ ਧਰਤੀ ਤੇ ਮਰ ਮਰ ਕੇ ਜਿਹੜਾ ਕਿ ਆਉਣਾ ਨਹੀਂ ਪਵੇਗਾ, ਕਿਉਂਕਿ ਮਰਦਾ ਬੰਦਾ ਫਿਰ ਜੰਮਦਾ, ਮਰਦਾ ਫਿਰ ਜੰਮਦਾ, ਭਾਵ ਕਿ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ। 84 ਲੱਖ ਜੂਨ ਆ, ਉੱਥੇ ਕਦੀ ਜੀਵ ਬਣ ਜਾਂਦਾ, ਮਰ ਜਾਂਦਾ, ਫਿਰ ਹੋਰ ਕੋਈ ਜੀਵ ਬਣ ਜਾਂਦਾ, ਫਿਰ ਮਰ ਜਾਂਦਾ। ਇਸ ਤਰ੍ਹਾਂ ਕਹਿੰਦੇ ਕਿ ਮਰ ਮਰ ਕੇ ਆਪਣੇ ਕਸ਼ਟਾਂ ਨੂੰ ਸੁਹਾਰਦਾ ਆ। ਮਨੁੱਖਾ ਜਨਮ ਮਿਲਦਾ ਆ, ਇਸ ਨੂੰ ਖਰਾਬ ਕਰ ਲੈਂਦਾ ਆ। ਦੁਨਿਆਵੀ ਪਦਾਰਥਾਂ ਦੇ ਵਿੱਚ ਲੱਗ ਕੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨਹੀਂ ਜਪਦਾ। ਮਹਾਰਾਜ ਕਹਿੰਦੇ ਕਿ ਜੇ ਤੁਸੀਂ ਇੱਕ ਟੇਕ, ਏਕਾ ਟੇਕ ਰੱਖੋ ਮਨ ਮਾਹੀ, ਇੱਕ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਤੇ ਟੇਕ ਰੱਖ ਕੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਕਰਦੇ ਰਹੋਗੇ, ਦੁਨਿਆਵੀ ਧੰਦੇ ਧਾਰ ਵੀ ਚੱਲਦੇ ਰਹਿਣੇ ਆ, ਪਰ ਜੇ ਉਸ ਨੂੰ ਯਾਦ ਕਰਦੇ ਰਹੋਗੇ, ਨਾਨਕ ਬਾਹਰ ਨਾ ਆਵਹਿ ਜਾਹੇ। ਫੇਰ ਕਹਿੰਦੇ ਕਿ ਬਾਹੜ ਬਾਅਦ ਵਿੱਚ ਜਨਮਣਾ ਮਰਨ ਦਾ ਗੇੜਾ ਆ, ਆਵਾਗਮਨ ਦਾ ਚੱਕਰ, ਇਹ ਸਤਿਗੁਰ ਫਿਰ ਆਪਣੇ ਚਰਨਾਂ ਵਿੱਚ ਜਿਹੜਾ ਕਿ ਜੀਵ ਨੂੰ ਲਾ ਲੈਂਦੇ ਨੇ, ਫਿਰ ਉਸ ਦਾ ਆਵਾਗਮਨ ਦਾ ਚੱਕਰ ਖਤਮ ਕਰ ਦਿੰਦੇ ਨੇ। ਸੋ ਆਪ ਸਮੂਹ ਸੰਗਤਾਂ ਨੇ 6 ਪੌੜੀ, ਛੇਵੀਂ ਪੌੜੀ, 22ਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਤੱਕ katha vichar ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।